ਜਵਾਹਰ ਲਾਲ ਨੇ ਸਾਰਾ ਪੰਥ ਵਿੱਚ ਰਲਾ ਕੇ ਕਿਹਾ ਵੀ ਮੁਸਲਮਾਨ ਔਰ ਤੁਸੀਂ ਅਰ ਗਰੀਬ ਜਿੰਨਾ ਇਹ ਕਰ ਲੋ ਕਬਜ਼ਾ, ਨਹੀਂ ਇਹਨਾਂ ਨੇ ਤੁਹਾਨੂੰ ਫੇਰ ਰਾਜਾ ਨੂੰ ਦੇ ਬਸ ਪਾ ਦੇਣਾ। ਅੰਗਰੇਜ਼ਾਂ ਦੇ ਪਿੱਠੂ ਨੇ ਸਾਰੇ ਇਹ। ਅੰਗਰੇਜ਼ਾਂ ਦਾ ਧਰਮ ਚਾਹੇ ਨਾ ਹੋਵੇ, ਉਹਨਾਂ 'ਚ ਏਕਤਾ। ਤੀਹ ਮੁਲਕ ਇਕੱਠੇ ਨੇ, ਇਕੱਤੀ। ਉਹਨੂੰ ਪਤਾ ਜੇ ਆਪਾਂ ਡੋਲ ਹੋ ਕੇ ਮੌਤ ਆ ਸਾਰਿਆਂ ਨੂੰ। ਇੰਨੀ ਤਾਂ ਸਮਝ ਹੈ ਇਹਨਾਂ ਨੂੰ, ਤਾਂ ਇਹ ਵੀ ਸਮਝ ਨਹੀਂ। ਕਾਂਗਰਸ ਨੇ ਮੰਨੀ ਹੈ ਇਹ ਗੱਲ ਬਈ Gurmat ਤਾਂ ਪੜ੍ਹਿਆ ਅਦਾਈਆਂ ਨੂੰ, ਜਿਹੜਾ ਮੈਂ ਜਦ ਮਿਲਿਆ ਸੀ ਦਿੱਤਾ ਹਿੰਦੀ ਦੇ ਵਿੱਚ, ਤੈਨੂੰ ਭੇਜਿਆ ਤਾਂ ਹੈ ਉਹ। ਚੱਲ ਉਹ ਲਿਆ ਇਹਨੂੰ ਦਿਖਾ। ਲਾਈਨਾਂ ਦੋ ਨੇ ਸਿਰਫ, ਉਹਨਾਂ ਨੇ ਆਪਣੇ ਡਿਸਕਸ ਕਰਕੇ ਤਿੰਨ ਚਾਰ ਦਿਨ ਚ ਖੜ ਗਏ ਨੇ ਇਹਨਾਂ ਨੇ, ਸੋਨੀਆਂ ਸਾਰਿਆਂ ਨੇ, ਬੜਿਆਂ ਨੇ ਤਾਂ ਲਿਖਿਆ ਮੈਨੂੰ। ਫਿਰ ਮੈਨੂੰ ਪੁੱਛਿਆ ਫੋਨ ਤੇ ਵੀ ਆਹ ਕੋ ਲਿਖਿਆ ਪਾ ਦਈਏ? ਮੈਂ ਕਿਹਾ ਮੈਂ ਇੱਕੋ ਲਫ਼ਜ਼ ਵਿੱਚ ਪਾਇਆ ਉਹਦੇ ਆਪਣੀ ਆਰਥਿਕ, ਉਹਨਾਂ ਨੇ ਸਮਾਜਿਕ ਪਾਇਆ ਸੀ ਨਾ ਬਰਾਬਰੀ ਜਾਤ ਪਾਤ।
ਹਾਂ, ਜਾਤ ਪਾਤ ਵਾਲਾ।
ਮੈਂ ਮੈਂ ਨਾਲ ਆਰਥਿਕ ਵੀ ਪਾਤਾ, ਪੈਸੇ ਦੀ ਨਾ ਬਰਾਬਰੀ ਵੀ ਤਾਂ ਹੈ। ਜਿਹੜੇ ਇੱਕ ਤਾਂ ਖਰਬਾਂਪਤੀ ਨੇ, ਛੋਟਿਆਂ ਦੀ ਦੁਕਾਨਾਂ ਵੀ ਬੰਦ ਕਰਾਤੀਆਂ ਉਹਨਾਂ ਨੇ, ਛੋਟਾ ਬਿਜ਼ਨਸ ਵੀ ਖਾ ਗਏ। ਉਹ ਰੋਟੀ ਉਹ ਖਾਂਦੇ ਤੇ ਲੋਕ ਆਪਣੇ ਆਪ, ਤੁਸੀਂ ਉਹਨਾਂ ਦਾ ਵੀ ਬੰਦ ਕਰਕੇ। ਚੱਲ ਜਿਹੜੇ ਪਹਿਲਾਂ ਗਰੀਬ ਤੋਂ ਤਾਂ ਥੇ, ਤੂੰ ਤਾਂ ਚੰਗੇ ਭਲੇ ਨੂੰ ਫੇਰ ਗਰੀਬ ਹੋਰ ਕਰਤਾ। ਉਹ ਗਰੀਬਾਂ ਨੂੰ ਤਾਂ ਉਹਦੇ ਪੰਜ ਕਿਲੋ ਅਨਾਜ ਤੇ ਲਾਤਾ ਵੀ ਤੂੰ ਰੋਟੀ ਖਾਈ ਜਾਓ, ਜਿਉਂਦੇ ਰਹੋ। ਜਵਾਬ ਕੌਣ ਦਊ? ਅੱਜ ਇਹੀ ਕਹਿੰਦੇ ਨੇ ਸਾਰੇ ਵਿਦਵਾਨ ਵੀ ਬੀਜੇਪੀ ਜਾਣਾ ਗਲਤ ਸੀ, ਕਾਂਗਰਸ ਨਾਲ ਜਾਣਾ ਠੀਕ, ਜਾਂ ਅੱਗੇ ਨੂੰ ਚੱਲੋ। ਕਿਉਂਕਿ ਅਸੀਂ ਜਿੱਦੇ ਚੱਲ ਸਾਡਾ ਸਾਥ ਨਾਲ ਕੋਈ ਗੱਲ ਨਹੀਂ ਸੀ, ਪਰ ਸਾਨੂੰ ਇਹ ਗੱਲ ਦਾ ਪਤਾ ਸੀ ਵੀ ਕਾਂਗਰਸ ਜਿਹੜੀ ਹੈਗੀ ਹੈ ਜਾਤ ਪਾਤ ਨੂੰ ਨਹੀਂ ਮੰਨਦੀ। ਕਮ ਸੇ ਕਮ ਸਾਡਾ Guru ਨਹੀਂ ਮੰਨਦਾ ਜਾਤ ਪਾਤ ਨੂੰ, ਹਿੰਦੂ ਜਾਤ ਪਾਤ ਨੂੰ ਮੰਨਦਾ। ਇਸ ਗੱਲ ਨੂੰ ਤਾਂ ਸਾਡੇ ਨੇੜੇ ਹੀ ਆ ਉਹ। ਆਖਰ ਇਹਨਾਂ ਨੇ ਬੈਰ ਪਾ ਕੇ ਹਟੇ। ਉਧਰ ਤਾਂ ਸੀਗੇ ਯਾਰ ਬੰਦੇ ਉਹ ਗੁਲਜ਼ਾਰੀ ਲਾਲ ਨੰਦਾ ਵਰਗੇ, ਜਿਹੜੇ ਗੋਡਸੇ ਨੂੰ ਮੰਨਣ ਵਾਲੇ ਤੇ ਕਾਂਗਰਸ ਦੇ ਵੀ ਤਾਂ ਉਹ ਸੀ, ਤੇ ਉਧਰ ਦੂਏ ਪਾਸੇ ਮਾਸਟਰ ਤਾਰਾ ਸਿੰਘ ਵਰਗੇ ਸੀ। ਉਹਨਾਂ ਦਾ ਪਿਛੋਕੜ ਹਿੰਦੂ ਹੈ ਕੱਟੜ, ਸਾਨੂੰ ਤਾਂ ਪਤਾ ਕਿੱਥੋਂ ਆਏ ਸੀਗੇ। ਦੋਏ ਹੋ ਗਏ ਵੀ ਇੱਧਰ ਸਿੱਖਾਂ ਦਾ ਤੁਸੀਂ ਲਈ ਜਾਓ ਪੂਜਾ ਪਾਠ ਗੁਰਦੁਆਰੇ ਬਣਾ ਕੇ, ਇੱਧਰ ਅਸੀਂ ਲਈ ਜਾਂਦੇ ਹਾਂ, ਦੋਹਾਂ ਨੂੰ ਇਕੱਠੇ ਨਾ ਹੋਣ ਦੇ। ਜਵਾਹਰ ਲਾਲ ਨੇ ਸਾਰਾ ਪੰਥ ਵਿੱਚ ਰਲਾ ਕੇ ਕਿਹਾ ਵੀ ਮੁਸਲਮਾਨ ਔਰ ਤੁਸੀਂ ਅਰੇ ਗਰੀਬ ਜਿੰਨਾ ਇਹ ਕਰ ਲਓ ਕਬਜ਼ਾ, ਨਹੀਂ ਇਹਨਾਂ ਨੇ ਤੁਹਾਨੂੰ ਫੇਰ ਰਾਜਾ ਨੂੰ ਦੇ ਬਸ ਪਾ ਦੇਣਾ। ਅੰਗਰੇਜ਼ਾਂ ਦੇ ਪਿੱਠੂ ਨੇ ਸਾਰੇ ਇਹ। ਉਹ ਸੰਵਿਧਾਨ ਬਣਾ ਲਿਆ, ਇਹ ਤੋਂ ਵਧੀਆ ਬਣ ਨਹੀਂ ਸਕਦਾ ਸੀ। ਉਹ ਕਹਿੰਦਾ ਇੰਨਾ ਖਾਲੇ ਬਣਾ ਲਓ, ਫਿਰ ਬਣਾ ਲਿਓ। ਸਗੋਂ ਆ ਬੀਜੇਪੀ ਨੇ ਆ ਕੇ ਉਹ ਵੀ ਉਹਦੇ ਤੇ ਵੀ ਖਿਲਾਫ ਹੋ ਗਈ। ਹੁਣ ਮਾਰਿਆ ਪਲਟਾ, ਆਰਕਸ਼ਣ ਵੀ ਖਤਮ ਕਰ ਦੋ, ਇਹ ਵੀ ਕਰ ਦੋ, ਉਹ ਵੀ। ਦੂਏ ਪਾਗਲ ਨੇ, ਉਸ ਉੱਤੇ ਜਗਾਤੇ। ਹੁਣ ਸਮਾਜਿਕ ਔਰ ਆਰਥਿਕ ਨਾ ਬਰਾਬਰੀ ਔਰ ਜਿਹੜਾ ਅਮਨ ਜਿਹੜਾ ਹੈਗਾ ਸ਼ਾਂਤੀ ਬਿਨਾਂ Gurmat ਨਹੀਂ ਆ ਸਕਦੀ। ਮੈਨੂੰ ਕਹਿੰਦਾ ਉਹਨੇ ਸਮਝਾਇਆ ਵੀ Gurmat ਨਾਲ ਕਿਵੇਂ ਆ ਸਕਦੀ ਹੈ, ਜਾਣੀ ਜੋ ਮੈਂ ਸਮਝਾਇਆ ਵੀ ਅਸੀਂ ਉਹਦੇ ਨਾਲ ਤਸੱਲੀ ਹੋ ਗਈ ਸਾਡੀ ਵੀ ਹਾਂ ਹੋ ਸਕਦੀ ਹੈ। ਹੁਣ ਹਕੂਮਤ ਦਾ ਮੂਡ ਬਣ ਗਿਆ ਨਾ ਵੀ ਇਹ ਰਾਹ Gurmat ਵਾਲਾ ਅਪਣਾਓ, Gurmat ਲਫ਼ਜ਼ ਪਾਤਾ ਵਿੱਚ, ਇਹ ਤੋਂ ਬੜੀ ਹੋਰ ਕੀ ਗੱਲ ਹੋਊਗੀ। Guru ਦੀ ਮੱਤੇ ਹੈ Gurmat. Guru Granth Sahib ਵਿੱਚ ਸਾਰੇ ਹੀ ਨੇ, ਹਿੰਦੂ ਵੀ ਨੇ, ਮੁਸਲਮਾਨ ਵੀ ਨੇ, ਸਾਰੇ ਸੂਬਿਆਂ ਦੇ ਆਦਮੀ ਵੀ ਨੇ। ਉਹ ਸਾਂਝੀ ਸਰਬ ਸਾਂਝੀ Gurbani ਆਪਾਂ ਕਹਿੰਦੇ ਹੀ ਆ। ਅਸੀਂ ਸਰਬ ਸਾਂਝੀ Gurbani ਨੂੰ ਕਿਉਂ ਨਹੀਂ ਮੰਨਦੇ? ਕਾਂਗਰਸ ਤਾਂ ਮੰਨ ਗਈ ਵੀ ਇਹਦਾ ਸੰਵਿਧਾਨ ਬਣਾ ਲਓ, ਅਸੀਂ ਰਾਜੀ ਹਾਂ। ਅਕਾਲੀ ਨਹੀਂ ਨਹੀਂ ਮੰਨਣਗੇ, ਕਰਨ ਨਹੀਂ ਜਾਂਦਾ ਹਮ ਕਹਿੰਦੇ ਉਹ ਜਿਹੀ ਹੋਊ ਰਾਜ। ਉਹ ਤਾਂ Guru ਤੋਂ ਉਲਟ ਚਾਹੁੰਦੇ ਹੋ। ਫਿਰ ਸਿੱਖ ਕਾਹਤੇ ਮੰਨਣ ਤੁਹਾਡੀ ਗੱਲ? ਜਿਹੜਾ ਸਿੱਖ ਹੈ ਉਹ ਤਾਂ ਹੁਣ ਲਕੀਰ ਖਿੱਚ ਗਈ ਨਾ। ਇੱਕ ਵਾਰ ਤਾਂ Gurmat ਆ ਗਈ, ਹੁਣ ਜਿਹੜਾ ਵਿਰੋਧ ਕਰਦਾ ਕਰੇ। ਅਕਾਲੀ ਪਾਰਟੀ ਉਹ ਖਤਮ ਹੋ ਗਈ। ਉਹ ਕਹਿੰਦਾ ਭਾਈ ਅਸੀਂ ਤਾਂ Gurmat ਨੂੰ ਉੱਤੇ ਲਿਆਉਣਾ, ਤੂੰ ਜੇ ਤੋਂ ਚੰਗਾ ਕੰਮ ਕਰਨਾ ਤਾਂ ਅਕਾਲੀ ਦਲ ਅੱਡ ਖੜਾ ਕਰ ਲਓ, ਨਹੀਂ ਆਪਾਂ ਇਕੱਠੇ ਹੋ ਕੇ ਕਰ ਲੈਂਦੇ। ਨੌ ਚਲੋ ਕਾਂਗਰਸ ਤੇ ਆਪਾਂ ਬਦਲ ਕੇ ਹੋਰ ਰੱਖ ਲਓ, ਨੌ ਨੌ ਰੱਖਣਾ ਤਾਂ ਕੋਈ ਫਰਕ ਨਹੀਂ ਪੈਣਾ। ਜੇ ਕਾਂਗਰਸ ਆਪਾਂ ਬਦਲ ਦਈਏ ਨੌ, ਇਹਦਾ ਹੀ ਨਾਂ ਧਰਮ ਦਾ ਕੋਈ ਪਾਰਟੀ ਰੱਖ ਲਈਏ, ਫਿਰ ਕੀ ਫਰਕ ਪੈ ਜੂ? ਨੌ ਬਦਲ ਲਓ, ਬਦਲ ਲਓ, ਚੱਲ ਨੌ ਬਦਲ ਦਿੰਦੇ ਹਾਂ। ਇਹ ਵੀ ਉਹ ਸਾਰੇ ਕਿਉਂ ਜਿੰਨੀਆਂ ਪਾਰਟੀਆਂ ਨੇ ਛੋਟੀਆਂ, ਮਮਤਾ ਦੀ ਹੈ, ਇਹ ਹੈ, ਉਹ ਸਾਰੀਆਂ ਹੀ ਸਾਰੀਆਂ ਖਤਮ ਕਰਕੇ ਨੌ ਇੱਕ ਹੋਰ ਰੱਖ ਲਓ ਭਾਈ।
ਉਹ ਜਿਹੜਾ ਸਾਰਿਆਂ ਨੂੰ ਪ੍ਰਵਾਨ ਹੋਵੇ, ਨਾਂ ਹੋਰ ਰੱਖ ਲਓ, ਕੀ ਨਾਂ ਨਾਲ ਫਰਕ ਪੈ ਜੂ ਕੁਛ? ਸੋਚ ਨਾਲ ਔਰ ਕੰਮ ਨਾਲ ਫਰਕ ਪੈਣਾ। ਸੋਚ ਨੇ ਗੱਲ ਕਰਨੀ, ਉਹ ਚਲਾ ਦੇ, ਏਸੀ ਚਲਾਣਾ। ਤੁਸੀਂ ਬੜਾ ਹੁੱਬ ਕੇ ਕਹਿੰਦੇ ਹੋ ਵੀ Sikhi ਮਰ ਗਈ। ਦੇਖੋ ਤਾਂ ਸਹੀ ਵੀ ਜੇ ਅਗਲਾ ਪੁੱਛੇ ਤੁਹਾਨੂੰ ਫੇਰ ਜਵਾਬਦੇਹੀ ਅਕਾਲ ਤਖਤ ਦੀ ਕਰਤੀ ਨਾ ਖੜੀ, ਜਵਾਬਦੇਹੀ ਤਖਤਾਂ ਦੀ ਕਰਤੀ ਨਾ ਖੜੀ, ਜਵਾਬਦੇਹੀ ਪ੍ਰਚਾਰਕਾਂ ਦੀ ਕਰਤੀ ਨਾ ਖੜੀ, ਸਾਰਿਆਂ ਦੀ। ਐਨੇ ਰੱਖਿਓ, ਇੰਨਾ ਸੰਗਤ ਤੁਹਾਨੂੰ ਪੈਸਾ ਦਿੰਦੀ ਹੈ। ਸੰਗਤ ਕੀ ਕਰ ਸਕਦੀ? ਆਪਣੇ ਨਿਆਣੇ ਪਾਲੇ ਕਿ ਤੁਹਾਨੂੰ ਪੈਸਾ ਦੇਵੇ? ਪੱਥਰ ਲਾ ਲਿਆ ਤੁਸੀਂ, ਸੋਨਾ ਲਾ ਲਿਆ, Sikhi ਮਾਰਤੀ। ਇਹਦਾ ਕੀ ਫਾਇਦਾ ਹੋਇਆ ਬਈ ਜੋ ਕੀਤਾ? ਰਾਜ ਕਰ ਲਿਆ ਤੁਸੀਂ, ਕਰ ਲਿਆ, Sikhi ਸਾਨੂੰ Sikhi ਚਾਹੀਦੀ ਸੀ, ਰਾਜ ਤੁਹਾਨੂੰ ਖਾਂਦਾ, ਰਾਜ ਤਾਂ ਤੁਹਾਡੇ ਮਗਰ ਮਗਰ ਫਿਰਦਾ। ਗੁਰੂਆਂ ਦੇ ਪੈਰਾਂ 'ਚ ਰਾਜ ਰੁਲਦਾ ਰਿਹਾ। ਰਾਜ ਖੋਹ ਕੇ ਬਾਦਸ਼ਾਹ ਨੂੰ ਫਿਰ ਦੇ ਦਿੱਤਾ। ਅਕਾਲੀ ਗੁਰੂ ਨੇ ਮੰਨੇ ਨਹੀਂ ਰਾਜ ਲੈਣਾ। ਉਹ ਰਾਜੇ ਤਾਂ ਆਪੇ ਪੈਰਾਂ 'ਚ ਰੁਲਦਾ ਰਾਜ, ਜੇ ਤੁਹਾਡੇ ਕੋਲ Guru ਵਾਲੀ ਮੱਤ ਹੋਵੇ। ਰਾਜ ਦਵਾਉਣ ਵਾਲੀ ਚੀਜ਼ ਤਾਂ ਤੁਸੀਂ ਸੁੱਟਤੀ। ਉਹ ਜਿਹੜੀ ਚੀਜ਼ ਰਾਜ ਦਵਾਉਣ ਵਾਲੀ ਤਾਕਤ ਦੀ Guru ਦੀ, ਉਹ ਤਾਂ ਤੁਸੀਂ ਸੁੱਟਤੀ ਸਮੁੰਦਰ 'ਚ। ਹੁਣ ਰਾਜ ਭਾਲਦੇ ਹੋ। ਉਹ Sikhi ਉਹ ਲੱਭ ਲਓ ਤੁਸੀਂ, ਰਾਜ ਨੂੰ ਛੱਡੋ। ਹੁਣ ਹੋਣਗੇ ਇੱਕ, ਨਾਲੇ ਛਿੱਤਰ ਖਾਣਗੇ, ਨਾਲੇ ਸਿੱਖ ਬਣਨਗੇ। ਛਿੱਤਰ ਨੇ ਲੋਕਾਂ ਤੋਂ ਖਾਣੇ ਵੀ ਤੁਹਾਡਾ ਤਾਂ ਭਾਈ ਸਾਡਾ ਕਹਿੰਦਾ Sikhi ਮਰ ਗਈ, ਤੂੰ ਕਹਿੰਦਾ ਮੈਂ ਸਿੱਖ ਹਾਂ। ਕੋਈ ਉਹ ਕਹਿ ਦੇਵੇ ਚਾਹੇ, ਸਾਡਾ ਲੀਡਰ ਕਹਿੰਦਾ ਕੋਈ ਗੱਲ, ਦੂਏ ਨੂੰ ਤਾਂ ਸਿਖਾਲਾ ਕਹਿਣਾ। ਕੋਈ ਹਿੰਦੂ ਕਹਿ ਸਕਦਾ, ਮੁਸਲਮਾਨ ਕਹਿ ਸਕਦਾ, ਈਸਾਈ ਕਹਿ ਸਕਦਾ, ਬੋਧੀ ਕਹਿ ਸਕਦਾ ਵੀ ਭਾਈ ਉਹ ਤੁਹਾਡਾ ਤਾਂ ਅੱਜ ਲੀਡਰ ਕਹਿੰਦੇ Sikhi ਖਤਮ ਹੈ, ਮਰ ਗਈ। ਤੂੰ ਕਹਿੰਦਾ ਮੈਂ ਸਿੱਖ ਹਾਂ, ਤੇਰੇ ਵਾਲੀ Sikhi ਫਿਰ ਕਹੇ ਜੀ ਹੈ, ਮਰੀ ਹੋਈ ਹੈ ਜਿਉਂਦੀ ਹੈ? ਜੇ ਜਿਉਂਦੀ ਹੈ ਤਾਂ ਉਹਨੂੰ ਕਹੇ ਵੀ ਮਰੀ ਕਿੱਥੇ, ਮੇਰੇ ਕੋਲ ਜਿਉਂਦੀ ਹੈਗੀ, ਜਾਂ ਤਾਂ ਉਹਨੂੰ ਕਹੇ ਜਾ ਕੇ। ਅੱਛਾ ਜੀ, ਉਧਰ ਸ਼ੰਕਰਾਚਾਰੀਆ ਕੀ ਕਹਿੰਦਾ?
ਬਈ ਸਮੱਸਿਆ ਇਹ ਹੈ, ਜਿਹੜਾ ਧਰਮ ਦਾ ਮਾਰਗ ਹੈ, ਇਹਦਾ ਗਿਆਨ ਨਹੀਂ ਹੈ ਕਿਸੇ ਨੂੰ ਦੁਨੀਆ 'ਚ। ਆਪਾਂ ਦੇਖਿਆ ਹੀ ਹੈ ਤਾਂ
ਹਾਂਜੀ, ਦੇਖਿਆ।
ਉਹ ਤਾਂ ਪਹਿਲਾਂ ਉਹ ਮੰਨਿਆ, ਉਹ ਤਾਂ ਚੰਗੀ ਗੱਲ ਆ ਮੰਨ ਗਏ ਇਹ। ਜਦ ਬਿਮਾਰੀ ਕੋਈ ਮੰਨ ਜਾਂਦਾ ਨਾ, ਫਿਰ ਇਲਾਜ ਵੀ ਹੋ ਜਾਂਦਾ।
ਇਲਾਜ ਵੀ ਹੋ ਜਾਂਦਾ।
ਹੁਣ ਤੇ ਤਾਂ ਮੰਨਦੇ ਹੀ ਨਹੀਂ ਸੀ ਇਹ, ਕਮ ਸੇ ਕਮ ਇਹ ਤਾਂ ਮੰਨ ਗਏ ਵੀ ਸਾਡੇ ਵਾਲੀ ਸਿੱਖੀ ਸਿੱਖੀ ਨਹੀਂ। ਅਸੀਂ ਤਾਂ ਇਹਨੂੰ ਵੈਸੇ ਪੋਜ਼ੀਟਿਵ ਲੈਂਦੇ ਹਾਂ ਗੱਲ ਨੂੰ, ਚਲੋ ਮੰਨੇ ਤਾਂ ਸਹੀ, ਇੰਨਾ ਹੀ ਬਹੁਤ ਹੈ। ਬਈ ਉਹ ਹੈਗੀ Gurbani 'ਚ ਮਾਰਗ, ਵੇਦ ਵਾਲਾ ਤਾਂ ਸਾਨੂੰ ਸਮਝ ਆ ਨਹੀਂ ਸਕਦਾ, ਉਹ ਸਾਨੂੰ ਭਾਸ਼ਾ ਸਾਡੀ ਬੋਲੀ ਉਹ ਸੰਸਕ੍ਰਿਤ ਉਹ ਸਾਨੂੰ ਨਹੀਂ ਸਮਝ ਆਇਆ। ਆ Gurbani ਵਾਲਾ ਜਿਹੜਾ ਹੈਗਾ ਸਾਡੀ ਬੋਲੀ ਦੇ ਨੇੜੇ ਤੇੜੇ ਹੈ। ਇਹ ਜੇ ਗੁਰੂ ਦੇ ਕਿਸੇ ਦਸਮ ਪਾਤਸ਼ਾਹ ਦੇ ਨੂੰ ਸਿੱਖ ਨੂੰ ਸਮਝ ਆ ਗਈ, ਫਿਰ ਸਾਡੇ ਪੱਲੇ ਪੈ ਸਕਦੀ। ਉਹ ਇਕੱਲਾ ਹੀ ਪੈਰ ਕੱਢ ਕੇ ਖੜ੍ਹ ਗਿਆ, ਕੋਈ ਬੋਲੂ ਨਹੀਂ ਉਹਦੇ ਸਾਹਮਣੇ। ਉਹਨੇ ਕਹਿ ਕੇ ਜਿਹੜੇ ਤੈਨੂੰ ਆਪਾਂ ਜਦ ਗੱਲ ਕਰਦੇ ਸੀ, ਉਹ ਵੀ ਮੰਨ ਗਿਆ, ਇਹ ਵੀ ਮੰਨ ਗਿਆ ਸਾਲਾਂ। ਉਹ ਅਕਾਲ ਤਖਤ ਵਾਲੇ ਵੀ ਉਹਨੇ ਉਹਨੇ ਵੀ ਸਿੱਖੀ ਜਿਹੜੀ ਹੈਗੀ ਹੈ Gurmat ਦਾ ਗਲਤ ਪ੍ਰਚਾਰ ਹੋਇਆ, ਚਲੋ ਠੀਕ ਨਹੀਂ ਹੋਇਆ, ਉਹ ਵੀ ਉਹੀ ਗੱਲ ਹੋ ਗਈ, ਠੀਕ ਨਹੀਂ ਹੋਇਆ, ਕੋਈ ਠੀਕ ਹੋਇਆ, ਕੁਝ ਗਲਤ ਹੋਇਆ, ਸਾਰਾ ਗਲਤ ਵੀ ਨਹੀਂ, ਗਲਤ ਜ਼ਿਆਦਾ ਹੈ, ਯਾਨੀ ਗਲਤ ਵੱਲ ਨੂੰ ਜਾ ਰਹੇ ਹਾਂ। ਜਿਹੜਾ ਠੀਕ ਹੈ, ਜੋ ਸਾਡੀ ਕਰਨੀ ਹੈ ਆਚਰਣ, ਉਹ ਗਲਤ ਹੋ ਗਿਆ ਸਿੱਖ ਦਾ। ਲੋਭ ਜ਼ਿਆਦਾ ਹੋ ਗਿਆ, ਧੜੇਬਾਜ਼ ਜ਼ਿਆਦਾ ਹੋ ਗਿਆ, ਆਪੋ ਆਪਣੇ ਦੂਏ ਦੀ ਗੱਲ ਨਹੀਂ ਮੰਨਣੀ, ਸੰਗਤ ਖੇਰੂ ਖੇਰੂ ਹੋ ਗਈ। ਇਹੀ ਸੀ ਨਾ ਵੱਡੀ ਚੀਜ਼ ਤਾਂ ਇਹ ਸੀ, ਸਿਕਿਉਰਿਟੀ ਇਸੇ ਦੇ ਵਿੱਚ ਸੀ ਸਾਡੀ, ਉਹ ਸਾਡੀ ਰਹੀ ਨਾ। ਅੰਗਰੇਜ਼ਾਂ ਦਾ ਧਰਮ ਚਾਹੇ ਨਾ ਹੋਵੇ, ਉਹਨਾਂ 'ਚ ਏਕਤਾ, ਤੀਹ ਮੁਲਕ ਇਕੱਠੇ ਨੇ ਇਕੱਤੀ, ਉਹਨੂੰ ਪਤਾ ਜੇ ਆਪਾਂ ਡੋਡ ਹੋਵੇ ਮੌਤ ਆ ਸਾਰਿਆਂ ਨੂੰ। ਇੰਨੀ ਤਾਂ ਸਮਝ ਹੈ ਇਹਨਾਂ ਨੂੰ, ਤਾਂ ਇਹ ਵੀ ਸਮਝ ਨਹੀਂ ਨਾ ਹਿੰਦੂਆਂ ਨੂੰ ਨਾ ਸਿੱਖਾਂ ਨੂੰ, ਇੱਕੋ ਹੀ ਨੇ, ਦੋ ਤਾਂ ਹੈ ਨਹੀਂ। ਇਹ ਫਰਕ ਹੈ। ਮੁਸਲਮਾਨ ਵੀ ਇਕੱਠੇ ਹੋ ਕੇ ਦੇਖੋ, ਹੋਏ ਨਾ ਇਕੱਠੇ, ਰੋਜ਼ ਇਕੱਠੇ ਹੋਈ ਜਾਂਦੇ ਨੇ। ਦਸ ਚਾਰ ਕੁ ਮਹੀਨੇ ਦੀਆਂ ਤਾਂ ਆਪਾਂ ਵੀ ਗੱਲਾਂ ਕਰਦੇ ਹੀ ਹਾਂ, ਰੋਜ਼ ਇਕੱਠੇ ਹੋਈ ਜਾਂਦੇ ਨੇ, ਹੌਲੀ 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 ਜਾਂ ਦੂਰੀ ਪਈ ਹੋਈ ਹੁੰਦੀ ਹੈ, ਭਾਈਆਂ 'ਚ ਵੀ ਪੈ ਜਾਵੇ, ਹੌਲੀ ਹੌਲੀ ਉਹ ਫਰਕ ਪੈਂਦਾ।
ਅੰਗਰੇਜ਼ਾਂ ਨੂੰ ਭਰੋਸਾ ਨਹੀਂ ਸੀ ਮੁਸਲਮਾਨ ਇਕੱਠੇ ਹੋ ਜਾਣਗੇ। ਉਧਰ ਸਿੱਖਾਂ ਦਾ ਮੁਸਲਮਾਨਾਂ ਦੀ ਨੇੜਤਾ ਹੋਈ ਜਾਂਦੀ ਹੈ। ਚੰਗੇ ਜਿਹੜੇ ਵਧੀਆ ਹਿੰਦੂ ਨੇ ਉਹ ਵੀ ਨਾਲ, ਵਧੀਆ ਆਦਮੀ ਇੱਕ ਪਾਸੇ ਹੋਈ ਜਾਂਦੇ ਨੇ। ਕਹੋ ਨਾ ਸਿੱਖ ਦੀ ਗੱਲ ਕਰੋ ਨਾ ਮੁਸਲਮਾਨ ਦੀ ਕਰੋ, ਭੈੜੇ ਮੁਸਲਮਾਨਾਂ 'ਚ ਕਿਹੜਾ ਨਹੀਂ ਹੈਗੇ ਭੈੜੇ ਹਰ ਜਗ੍ਹਾ, ਪਰ ਭੈੜੇ ਚੁੱਪ ਕਰ ਜਾਣਗੇ। ਜਿਹੜੇ ਅੱਗੇ ਲੀਡਰ ਬਣਨਗੇ ਉਹ ਚੰਗੇ ਹੋਣਗੇ। ਉਹ ਲੀਡਰਾਂ ਦਾ, ਹਿੰਦੂਆਂ ਦਾ, ਮੁਸਲਮਾਨਾਂ ਦਾ, ਸਿੱਖਾਂ ਦਾ, ਲੀਡਰਾਂ ਦਾ ਚੰਗਿਆਂ ਦੀ ਵਿਚਾਰਧਾਰਾ ਇੱਕ ਹੋਊਗੀ। ਜਦ ਵਿਚਾਰਧਾਰਾ ਇੱਕ ਆ, ਦੂਏ ਚੁੱਪ ਨੇ, ਏਕਤਾ ਹੋਊਗੀ। ਲੀਡਰਾਂ ਦੀ ਏਕਤਾ ਹੋਣੀ ਹੁੰਦੀ ਆ। ਜਦ ਲੀਡਰਾਂ ਦੀ ਏਕਤਾ ਹੋ ਗਈ ਇਮਾਨਦਾਰੀ ਤੇ ਆ ਕੇ, ਆਪੇ ਤਾਕਤ ਇੱਕ ਹੋਊਗੀ। ਇਹ ਅੰਗਰੇਜ਼ਾਂ ਨੂੰ ਨਹੀਂ ਪਸੰਦ ਹੈਗੀ। ਬਸ ਇਹ ਅਮਰੀਕਾ ਬਾਤ ਤੇ ਜਿਹੜੀ ਖਤਰੇ ਦੀ ਘੰਟੀ ਹੈ, ਇਹ ਏਕਤਾ ਹੋਣੀ। ਇਹ ਕਰਾਮਾਤ ਧਰਮ ਦੇ ਵਿੱਚ ਸੀ, ਇਹ ਕਰਾਮਾਤ ਹੋਰ ਇਹ Guru ਦੀ ਬਾਣੀ ਚ ਕਰਾਮਾਤ ਹੈ। ਬਸ ਜਦ ਇਹ ਕਰਾਮਾਤ ਹੈ ਫਿਰ ਸ਼ੈਤਾਨ ਕਾਬੂ ਆ ਜਾਂਦਾ, ਨਹੀਂ ਤਾਂ ਸ਼ੈਤਾਨ ਦਾ ਰਾਜ ਰਹਿੰਦਾ, ਸ਼ਰਾਰਤੀ ਆਦਮੀਆਂ ਦਾ, ਝੂਠਿਆਂ ਦਾ, ਕੂੜਿਆਂ ਦਾ, ਹੇਰਾਫੇਰੀ ਵਾਲਿਆਂ ਦਾ। ਜਦ ਆ ਜਾਂਦਾ Gurbani ਉੱਤੇ, ਫਿਰ ਜਿਹੜੇ ਸਾਧੂ ਨੇ ਸੁਭਾਅ ਵਾਲੇ ਨੇ, ਸੰਤ ਸੁਭਾਅ ਵਾਲੇ ਚੰਗੇ ਆਦਮੀ ਨੇ, ਫਿਰ ਉਹਨਾਂ ਦੀ ਇੱਜ਼ਤ ਵੱਧ ਜਾਂਦੀ, ਫਿਰ ਉਹਨਾਂ ਦੀ ਇੱਜ਼ਤ ਬਣਦੀ ਹੈ ਮਾਰਕੀਟ 'ਚ, ਉਹਦੀ ਗੱਲ ਦੀ ਵੈਲਿਊ ਹੁੰਦੀ ਹੈ। ਉਹਨੂੰ ਪੁੱਛਦੇ ਨੇ ਆ ਕੇ ਪੁਲਿਸ ਵਾਲੇ ਵੀ ਤੂੰ ਦੱਸ ਇੱਥੇ ਕਸੂਰ ਕਿਹਦਾ। ਉਹਨੂੰ ਪਤਾ ਵੀ ਇਹਨਾਂ ਤੇ ਝੂਠ ਬੋਲਣਾ ਨਹੀਂ। ਪਬਲਿਕ ਚੌਧਰੀ ਜਿਹੜੇ ਨੇ ਇਹਨਾਂ ਨੂੰ ਨਹੀਂ ਪੁੱਛਦੇ। ਫਿਰ ਹੁਣ ਚੌਧਰੀਆਂ ਨੂੰ ਪੁੱਛਦੇ ਨੇ ਜਾ ਕੇ, ਸਰਕਾਰ ਦੇ ਵਿੱਚ ਇਹਨਾਂ ਦੀ ਬੋਲਦੀ ਹੈ ਚੌਧਰੀ ਨੇ ਤੂਤੀ। ਫੇਰ ਚੰਗੇ ਬੰਦਿਆਂ ਦੀ ਬੋਲੂ, ਚੰਗਿਆਂ ਨੇ ਚੰਗਿਆਂ ਨੂੰ ਪੁੱਛਣਾ, ਉਦੋਂ ਫਿਰ ਸੱਚੋ ਸੱਚ ਹੋਈ ਜਾਣਾ। ਸੱਚ ਤਾਂ ਆਪਾਂ ਨੂੰ ਪਤਾ ਵੀ ਹੁੰਦਾ ਥੱਲੇ। ਉਹਨਾਂ ਨੇ ਫਟਾਫਟ ਫੈਸਲਾ ਸੱਚ ਦਾ ਜਦੇ ਦੇ ਦੇਣਾ।